ਨਾ ਪਹਿਲਾਂ ਡਰੇ ਸੀ, ਨਾ ਹੁਣ ਡਰਨਾ। ਇਹ ਜਿੰਨੇ ਮਰਜ਼ੀ ਅਥਰੂ ਗੈਸ ਦੇ ਗੋਲੇ ਸੜਨ, ਕਿੰਨੇ ਕੁ ਤੋਂ ਚਲਾ ਲੈਣਗੇ? ਕਿਸੇ ਨੂੰ ਜ਼ਖਮੀ ਕਰਨਾ, ਫੱਟੜ ਕਰਨਾ, ਇਹ ਸਰਕਾਰ ਵਾਸਤੇ ਕੋਈ ਚੰਗੀ ਗੱਲ ਨਹੀਂ ਹੈਗੀ। ਹੋਵੇਗਾ ਤਾਂ ਉਹ ਵੀ ਕਿਸੇ ਕਿਸਾਨ ਦਾ ਪੁੱਤਰ ਹੀ, ਤੇ ਜਦੋਂ ਜਿੱਤ ਕੇ ਕੁਰਸੀ ਇੱਥੇ ਆ ਜਾਂਦੀ ਆ ਤੇ ਉੱਥੇ ਕੇਂਦਰ ਵਿੱਚ ਜਾ ਕੇ ਬੈਠ ਜਾਂਦਾ, ਫਿਰ ਉੱਥੋਂ ਦੇ ਲੋਕਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਵਰਗਾ ਹੋ ਜਾਂਦਾ, ਫਿਰ ਉਹ ਸਾਡੇ ਨਾਲ ਦਾ ਨਹੀਂ ਰਹਿੰਦਾ। ਸ਼ਾਂਤਮਈ ਲੋਕਾਂ ਦੇ ਉੱਪਰ ਇਸ ਤਰ੍ਹਾਂ ਅਥਰੂ ਗੈਸ ਦੇ ਗੋਲੇ ਸੱਟ ਕੇ ਕਿਸੇ ਨੂੰ ਜ਼ਖਮੀ ਕਰਨਾ, ਫੱਟੜ ਕਰਨਾ, ਇਹ ਸਰਕਾਰ ਵਾਸਤੇ ਕੋਈ ਚੰਗੀ ਗੱਲ ਨਹੀਂ ਹੈਗੀ। ਇਹਦਾ ਇੱਟ ਦਾ ਜਵਾਬ ਪੱਥਰ ਵਿੱਚ ਦੇਵਾਂਗੇ।
ਜੋ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਕੀ ਲੱਗਦਾ ਜਿਹੜਾ ਨੌਜਵਾਨੀ, ਜੋ ਬਜ਼ੁਰਗ ਪਹੁੰਚੇ ਨੇ, ਗੁਰੂ ਦੇ ਸਿੱਖ ਪਹੁੰਚੇ ਨੇ, ਉਸ ਦਾ ਸਾਹਮਣਾ ਕਰ ਪਾਉਣਗੇ ਜੀ?
ਦੇਖੋ, ਕੇਂਦਰ ਸਰਕਾਰ ਤੇ ਹਰਿਆਣਾ ਖੱਟੜ ਸਰਕਾਰ ਦੀਆਂ ਕਰਜ਼ੀਆਂ ਜਿਹੜੀਆਂ ਹਰਕਤਾਂ ਨੇ, ਕੋਝੀਆਂ ਹਰਕਤਾਂ, ਇਹ ਇਹਨਾਂ ਨੂੰ ਬਿਲਕੁਲ ਅਸੀਂ ਸਖਤ ਨਿੰਦਾ ਕਰਦੇ ਹਾਂ। ਅਸੀਂ ਦੇਸ਼ ਦੇ ਨਾਗਰਿਕ ਹਾਂ ਤੇ ਅਧਿਕਾਰ ਮੰਗਣਾ, ਹੱਕ ਮੰਗਣਾ ਸਾਡਾ ਫਰਜ਼ ਆ, ਅਧਿਕਾਰ ਹੈਗਾ। ਤੇ ਦੂਜੇ ਪਾਸੇ ਕੇਂਦਰ ਸਰਕਾਰ ਨੂੰ ਇਹ ਕੰਮ ਸਾਡੇ ਲੋਕਾਂ ਤੇ, ਕਿਸਾਨਾਂ ਮਜ਼ਦੂਰਾਂ ਤੇ ਨਹੀਂ ਕਰਨਾ ਚਾਹੀਦਾ। ਅਸੀਂ ਕੋਈ ਚੀਨ ਦੇ ਬਾਰਡਰ ਤੋਂ, ਕੋਈ ਪਾਕਿਸਤਾਨ ਦੇ ਬਾਰਡਰ ਤੋਂ ਉੱਠ ਕੇ ਨਹੀਂ ਆਏ। ਇੱਦਾਂ ਦੀ ਹਰਕਤ ਕਰਨੀ ਆ ਤੇ ਮੈਂ ਸਮਝਦਾ ਵੀ ਕੀ ਦੇਸ਼ ਦਾ ਪ੍ਰਧਾਨ ਮੰਤਰੀ ਏਡੀ ਵੱਡੀ ਕੁਰਸੀ ਤੇ ਬੈਠ ਕੇ ਇੰਨੀਆਂ ਵੱਡੀਆਂ ਕਮੀਨੀਆਂ ਹਰਕਤਾਂ ਕਰਦਾ ਹੋਵੇ, ਤੇ ਜਿਹੜਾ ਕਿ ਇਹ ਜੱਚਦਾ ਨਹੀਂ ਹੈਗਾ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਿਸ ਤਰ੍ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਉਸ ਤਰੀਕੇ ਦਾ ਰਾਜ ਜਿਹੜਾ ਪਰਜਾ ਤੇ ਕਰਨਾ ਚਾਹੀਦਾ। ਜੇ ਦੇਸ਼ ਦੀ ਪਰਜਾ ਦੁਖੀ ਹੋਵੇਗੀ ਤੇ ਮੈਂ ਇਹ ਸਮਝਣਾ ਵੀ ਫਿਰ ਦੇਸ਼ ਦਾ ਜਿਹੜਾ ਲੋਕਤੰਤਰ ਆ, ਜਿਹੜਾ ਸੰਵਿਧਾਨ ਆ, ਉਹ ਵੀ ਬਿਲਕੁਲ ਸਹੀ ਨਹੀਂ ਹੋਵੇਗਾ। ਆ ਵਾਰ-ਵਾਰ ਦੇਖੋ, ਅਜੇ ਅੱਗੇ ਅਸੀਂ ਵਧਣਾ ਸ਼ੁਰੂ ਨਹੀਂ ਕੀਤਾ ਤੇ ਸਾਡੇ ਉੱਪਰ ਜਿਹੜੇ ਨੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਇਸ ਤੋਂ ਮੰਦਭਾਗੀ ਗੱਲ ਇਸ ਸਰਕਾਰ ਵਾਸਤੇ ਕੀ ਹੋ ਸਕਦੀ ਹੈ?
ਜੋ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਉਸ ਦੇ ਵਿੱਚ ਨੁਕਸਾਨ ਵੀ ਹੋ ਸਕਦਾ ਹੈ। ਇੱਕ ਗੁਰੂ ਸਿੱਖ ਦਾ ਜਿਹੜਾ ਨੁਕਸਾਨ ਹੋਇਆ, ਉਸ ਦੇ ਮੂੰਹ ਦੀਆਂ ਚਿਫੜਾਂ ਉਤਰ ਗਈਆਂ ਨੇ, ਗੋਲਾ ਵੱਜਿਆ ਹੋਇਆ ਜੋ ਅਥਰੂ ਗੈਸ ਦਾ ਗੋਲਾ ਵੱਜਿਆ ਸੀ। ਪਰ ਜੇਕਰ ਨੁਕਸਾਨ ਹੋਵੇਗਾ, ਉਸ ਦਾ ਜ਼ਿੰਮੇਵਾਰ ਕੌਣ ਹੈ ਜੀ?
ਦੇਖੋ, ਅਸੀਂ ਖੜੇ ਹੋਏ ਹਾਂ, ਨਾ ਹੀ ਅਸੀਂ ਰਸਤਾ ਬੰਦ ਕੀਤਾ, ਨਾ ਕੋਈ ਘਰੋਂ ਅਸੀਂ ਰਸਤਾ ਬੰਦ ਕਰਨ ਦੀ ਇੱਛਾ ਵਿੱਚ ਆਏ ਹਾਂ। ਜੇਕਰ ਰਸਤਾ ਵੀ ਬੰਦ ਕੀਤਾ ਤਾਂ ਕੇਂਦਰ ਸਰਕਾਰ ਨੇ ਕੀਤਾ, ਸਟੇਟ ਦੀ ਹਰਿਆਣਾ ਖੱਟੜ ਸਰਕਾਰ ਨੇ ਕੀਤਾ। ਇਹ ਰਸਤਾ ਬੰਦ ਕਰਕੇ ਫਿਰ ਵੀ ਸਾਡੇ ਖੜੇ ਹੋਏ ਸ਼ਾਂਤਮਈ ਲੋਕਾਂ ਦੇ ਉੱਪਰ ਇਸ ਤਰ੍ਹਾਂ ਅਥਰੂ ਗੈਸ ਦੇ ਗੋਲੇ ਸੱਟ ਕੇ ਕਿਸੇ ਨੂੰ ਜ਼ਖਮੀ ਕਰਨਾ, ਫੱਟੜ ਕਰਨਾ, ਇਹ ਸਰਕਾਰ ਵਾਸਤੇ ਕੋਈ ਚੰਗੀ ਗੱਲ ਨਹੀਂ ਹੈਗੀ। ਇਹਦਾ ਇੱਟ ਦਾ ਜਵਾਬ ਪੱਥਰ ਵਿੱਚ ਦੇਵਾਂਗੇ।
ਕੇਂਦਰ ਸਰਕਾਰ ਦੀ ਬਾਰ-ਬਾਰ ਗੱਲ ਕੀਤੀ ਜਾਂਦੀ ਹੈ ਕਿ ਕੇਂਦਰ ਸਰਕਾਰ ਕਰ ਰਹੀ ਹੈ। ਕੇਂਦਰ ਸਰਕਾਰ ਦੇ ਵਿੱਚ ਤੁਹਾਡੇ ਵੀ ਨੁਮਾਇੰਦੇ ਬੈਠੇ ਹੋਏ ਨੇ, ਲੋਕ ਸਭਾ ਸੀਟਾਂ ਤੋਂ ਜਿੱਤ ਕੇ ਜਾਂਦੇ ਨੇ, ਕਿ ਉਹ ਤੁਹਾਡੇ ਮੁੱਦੇ ਨਹੀਂ ਚੱਕ ਸਕਦੇ? ਕਿ ਉਹਨਾਂ ਨੇ ਹੀ ਤੁਹਾਡੇ ਧੀਆਂ ਪੁੱਤ ਜਾਂ ਆਮ ਲੋਕ ਮਰਵਾਉਣੇ ਆ?
ਦੇਖੋ, ਜਦੋਂ ਵੀ ਕੋਈ ਮੈਂਬਰ ਪਾਰਲੀਮੈਂਟ ਜਿੱਤ ਕੇ, ਭਾਵੇਂ ਉਹ ਪੰਜਾਬ 'ਚ ਹੋਵੇ ਭਾਵੇਂ ਦੇਸ਼ ਦੇ ਕਿਸੇ ਕੋਨੇ ਵਿੱਚ ਹੋਵੇ ਹੋਵੇਗਾ ਤਾਂ ਉਹ ਵੀ ਕਿਸੇ ਕਿਸਾਨ ਦਾ ਪੁੱਤਰ ਹੀ, ਤੇ ਜਦੋਂ ਜਿੱਤ ਕੇ ਕੁਰਸੀ ਇੱਥੇ ਆ ਜਾਂਦੀ ਆ ਤੇ ਉੱਥੇ ਕੇਂਦਰ ਵਿੱਚ ਜਾ ਕੇ ਬੈਠ ਜਾਂਦਾ, ਫਿਰ ਉੱਥੋਂ ਦੇ ਲੋਕਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਵਰਗਾ ਹੋ ਜਾਂਦਾ, ਫਿਰ ਉਹ ਸਾਡੇ ਨਾਲ ਦਾ ਨਹੀਂ ਰਹਿੰਦਾ। ਇਸ ਪਰੋਂ ਹੀ ਉਹ ਸਾਰੇ ਦੁਸ਼ਮਣ ਬਣੇ ਬੈਠੇ ਨੇ ਸਾਡੇ। ਤੇ ਇਹਨਾਂ ਦੁਸ਼ਮਣਾਂ ਨੂੰ ਆਹ ਦੇਖੋ ਕਿੰਨੇ ਲੱਖਾਂ ਦੀ ਗਿਣਤੀ ਦੇ ਵਿੱਚ ਵੱਡੇ ਕਾਫਲੇ, ਹੋਰ ਵੀ ਬਹੁਤ ਸਾਰੇ ਪੂਰੇ ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜੇ ਕਾਫਲੇ ਨੇ ਇੱਥੇ ਪਹੁੰਚ ਰਹੇ ਨੇ। ਅਗਲੀ ਰਣਨੀਤੀ ਬੈਠ ਕੇ ਅਸੀਂ ਬਣਾਵਾਂਗੇ, ਜਿਹੜਾ ਕਿ ਇਹਨਾਂ ਨੂੰ ਵੱਡੀ ਪੱਧਰ ਤੇ ਕੂਚ ਕਰਾਂਗੇ ਅੱਗੇ ਦਿੱਲੀ ਵੱਲ ਨੂੰ, ਭਾਵੇਂ ਸਾਨੂੰ ਜੋ ਮਰਜ਼ੀ ਕਰਨਾ ਪਏ, ਸ਼ਹੀਦੀਆਂ ਪ੍ਰਾਪਤ ਕਰਨੀਆਂ ਪੈਣ, ਜੋ ਮਰਜ਼ੀ ਕਰਨਾ ਪਏ। ਅਸੀਂ ਪਹਿਲਾਂ ਵੀ ਦਿੱਲੀ ਜਿੱਤੀ ਸੀ, ਹੁਣ ਵੀ ਜਿੱਤ ਕੇ ਵਾਪਸ ਮੁੜਾਂਗੇ।
ਪਰ ਹਰਿਆਣਾ ਸਰਕਾਰ ਕਹਿੰਦੀ ਹੈ ਪਿਛਲੀ ਵਾਰ ਦਿੱਲੀ ਜਿੱਤ ਲਈ ਹੈ, ਜੋ ਸਖਤੀ ਦੇ ਵਿੱਚ ਆ, ਕਹਿ ਰਹੀ ਹੈ ਕਿ ਅੱਗੇ ਵਧਣ ਨਹੀਂ ਦਿੱਤਾ ਜਾਵੇਗਾ ਜੀ।
ਦੇਖੋ, ਬਾਈ ਤੇਈ ਵਾਰ ਦਿੱਲੀ ਅੱਗੇ ਜਿੱਤੀ ਹੋਈ ਆ। ਇਤਿਹਾਸ ਫਿਰ ਇਹ ਖੱਟੜ ਸਰਕਾਰ ਪੜ੍ਹ ਲੇ, ਖੱਟੜ ਖੁਦ ਹੀ ਪੜ੍ਹ ਲਵੇ ਵੀ ਇਹ ਜਿਹੜੀ ਪੰਜਾਬ ਦੇ ਜਿਹੜੇ ਵਾਰਸ ਨੇ, ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਨੇ, ਇਹ ਨਾ ਕਦੇ ਪਿੱਛੇ ਹਟੇ ਨੇ, ਨਾ ਇਹਨਾਂ ਨੇ ਹਟਣਾ ਹੈ। ਉਹ ਦਹੀਪੁਰ ਖਰਾ ਤੱਕ ਸਰਦਾਰ ਹਰੀ ਸਿੰਘ ਨਲਵਾ ਜਿਹੜੇ ਸਾਡੇ ਸੂਰਬੀਰ ਯੋਧੇ ਨੇ, ਉੱਥੋਂ ਤੱਕ ਉਹਨਾਂ ਕਬਜ਼ਾ ਕਰ ਲਿਆ। ਦਿੱਲੀ ਕਿਹੜੀ ਗੱਲ ਆ, ਦਿੱਲੀ ਤੱਕ ਬਿੱਲੀ ਹੈਗੀ ਆ, ਜਦੋਂ ਮਰਜ਼ੀ ਹੱਥ ਫੜ ਕੇ ਇਹਨੂੰ ਮਾਰ ਲਈਏ। ਇਹ ਨਹੀਂ ਗੱਲ ਹੈਗੀ ਵੀ ਦਿੱਲੀ ਕਿਤੇ ਸਾਡੇ ਤੋਂ ਦੂਰ ਹੈਗੀ ਆ। ਸਿਰਫ ਰੋਕ ਇਹਨਾਂ ਲਾਈ ਆ, ਦੇਸ਼ ਦੇ ਲੋਕਾਂ ਨੂੰ ਪਰੇਸ਼ਾਨ ਇਹ ਸਰਕਾਰਾਂ ਕਰ ਰਹੀਆਂ ਨੇ, ਨਾ ਕਿ ਦੇਸ਼ ਦਾ ਕਿਸਾਨ ਕਰ ਰਿਹਾ।
ਤੁਹਾਡੇ ਵੱਲੋਂ ਇਤਿਹਾਸ ਦੀ ਗੱਲ ਕੀਤੀ ਗਈ ਆ, ਇਤਿਹਾਸ ਨੂੰ ਦੇਖਦਿਆਂ ਹੀ ਖੱਟਰ ਸਰਕਾਰ ਨੇ, ਹਰਿਆਣਾ ਸਰਕਾਰ ਨੇ, ਸੈਂਟਰ ਸਰਕਾਰ ਨੇ ਦਰਿਆ ਵੀ ਬੰਦ ਕਰ ਦਿੱਤਾ ਕਿ ਦਰਿਆਵਾਂ ਦੇ ਵਿੱਚ ਦੀ ਜਿਹੜੀ ਸਿੱਖ ਇਤਿਹਾਸ ਆ, ਜਿਹੜੀ ਕੌਮ ਹੈ, ਇਹ ਦਰਿਆਵਾਂ ਪਾਰ ਕਰ ਜਾਂਦੇ ਨੇ, ਦਰਿਆ ਪਾਰ ਕਰ ਜਾਂਦੇ ਨੇ। ਉੱਥੇ ਜੇਸੀਬੀ ਨਾਲ ਖੱਡੇ ਖੋਦ ਦਿੱਤੇ ਨੇ, ਦਰਿਆ ਦੇ ਵਿੱਚ ਪਾਣੀ ਛੱਡ ਦਿੱਤਾ ਜਾਵੇਗਾ। ਰਸਤਾ ਕਿਹੜਾ ਹੋਵੇਗਾ ਤੁਹਾਡਾ ਜਾਣ ਦਾ?
ਦੇਖੋ, ਇਹ ਦੋ ਹਜ਼ਾਰ ਵੀਹ ਦੇ ਵਿੱਚ ਵੀ ਬੜਾ ਕੁਛ ਕੀਤਾ ਸੀਗਾ, ਸੜਕਾਂ ਪੱਟ ਦਿੱਤੀਆਂ ਸੀ, ਸੜਕਾਂ ਨੂੰ ਪੱਟ ਕੇ ਦਸ ਦਸ ਫੁੱਟ ਦੇ ਗੱਡ ਖੱਡੇ ਡੂੰਘੇ ਮਾਰਤੇ ਸੀ, ਸਾਡੇ ਲੋਕਾਂ ਨੇ ਹੱਥਾਂ ਨਾਲ ਮਿੱਟੀ ਪੂਰ ਦਿੱਤੀ ਸੀ। ਤੇ ਜੇ ਦਰਿਆ ਦੀ ਗੱਲ ਕਰੀਏ, ਬੜਾ ਵਧੀਆ ਇੱਕ ਦੋ ਲਾਈਨਾਂ ਕਿਸੇ ਨੇ ਕਹੀਆਂ ਨੇ, ਨਹੀਂ ਪੈਂਦੇ ਦਰਿਆਵਾਂ ਨੂੰ ਬੰਨ ਹੀਰੇ ਤੇ ਨਹੀਂ ਲੋਕਾਂ ਦੀ ਬੰਦ ਜ਼ੁਬਾਨ ਹੁੰਦੀ। ਇਹ ਇਸੇ ਤਰ੍ਹਾਂ ਲੰਘਾਂਗੇ, ਤੁਸੀਂ ਦੇਖਦੇ ਰਹੋ ਅਗਲਾ ਆਉਣ ਵਾਲਾ ਪ੍ਰੋਗਰਾਮ ਕੀ ਹੈਗਾ, ਪਰ ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਰਹਾਂ।
ਜ਼ਬਾਨ ਦੀ ਗੱਲ ਕੀਤੀ ਆ, ਉਹ ਕਹਿੰਦੇ ਅਸੀਂ ਬੰਦ ਹੀ ਕਰ ਦੇਣੇ ਆ, ਡਰੋਨ ਰਾਹੀਂ ਅਥਰੂ ਗੈਸ ਦੇ ਗੋਲੇ ਆ ਜਿਹੜੇ ਸਿੱਟੇ ਜਾਣੇ ਆ। ਸਾਹ ਤੁਹਾਨੂੰ ਪਤਾ ਹੀ ਹੈ ਕਿਵੇਂ ਬੰਦ ਹੋ ਜਾਂਦਾ, ਤੇ ਪਹਿਲਾਂ ਵੀ ਦੱਸ ਕੇ ਹਟਿਆ ਕਿ ਗੁਰੂ ਦੇ ਸਿੱਖ ਆ ਜਿਹੜੇ ਉਹਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਲਿਜਾਇਆ ਗਿਆ।
ਇਹ ਤਾਂ ਪ੍ਰਸ਼ਾਸਨ ਦੀਆਂ ਤੇ ਸਰਕਾਰਾਂ ਦੀਆਂ ਗਿੱਦੜ ਭਪਕੀਆਂ ਹੈਗੀਆਂ ਨੇ। ਇਹਨਾਂ ਤੋਂ ਸਾਡੀ ਸਿੱਖ ਕੌਮ ਤੇ ਆ ਯੋਧੇ ਕਿਤੇ ਨੌਜਵਾਨ ਜਿਹੜੇ ਰੀੜ੍ਹ ਦੀ ਹੱਡੀ ਨਾਲ ਅੰਦੋਲਨ ਦੀ, ਇਹ ਕਿਤੇ ਡਰਨ ਵਾਲੇ ਲੋਕ ਨੇ? ਨਾ ਪਹਿਲਾਂ ਡਰੇ ਸੀ, ਨਾ ਹੁਣ ਡਰਨਾ। ਇਹ ਜਿੰਨੇ ਮਰਜ਼ੀ ਅਥਰੂ ਗੈਸ ਦੇ ਗੋਲੇ ਸੜਨ, ਕਿੰਨੇ ਕੁ ਤੋਂ ਚਲਾ ਲੈਣਗੇ? ਵੇਖੋ, ਇਹ ਲੋਕਤੰਤਰ ਦਾ ਘਾਣ ਹੋ ਰਿਹਾ। ਸੰਵਿਧਾਨ ਦੇ ਵਿੱਚ ਕਦੀ ਨਹੀਂ ਹੈਗਾ ਵੀ ਆਪਦੇ ਨਾਗਰਿਕ ਤੇ ਬਸ਼ਿੰਦਿਆਂ ਦੇ ਜਿਹੜੇ ਅਧਿਕਾਰ ਮੰਗਣ ਆਉਣ, ਉਹਨਾਂ ਦੇ ਉੱਪਰ ਹੀ ਗੋਲੇ ਸਿੱਟੇ ਜਾਣ। ਇਹ ਕਿਹੜੇ ਕਾਨੂੰਨ ਵਿੱਚ ਲਿਖਿਆ ਹੋਇਆ? ਇਹ ਕਾਨੂੰਨ ਵੀ ਆਪ ਬਣਾ ਰਹੇ ਨੇ, ਸੰਵਿਧਾਨ ਵੀ ਆਪ ਤਿਆਰ ਕਰਦੇ ਪਏ ਨੇ ਔਰ ਕਾਨੂੰਨ ਤਿਆਰ ਕਰਕੇ ਸਾਡੇ ਤੇ ਥੋਪਦੇ ਪਏ ਨੇ। ਬਹੁਤ ਮੰਦਭਾਗਾ, ਇਦੋਂ ਮੰਦਭਾਗਾ ਹੋ ਨਹੀਂ ਸਕਦਾ।
ਤੁਹਾਡੇ ਵੱਲੋਂ ਕਿਹਾ ਗਿਆ ਕਿ ਕਿੰਨੇ ਦਿਨ ਰੋਕ ਲੈਣਗੇ, ਅੱਜ ਹੀ ਕੂਚ ਕੀਤਾ ਜਾਵੇਗਾ ਜਾਂ ਦਿਨਾਂ ਦੀ ਗੱਲ ਹੋਵੇਗੀ, ਅਗਲੇ ਦਿਨਾਂ ਦੀ ਵੇਟ ਪਾ ਕੇ ਫੇਰ ਕੂਚ ਕੀਤਾ ਜਾਵੇਗਾ ਦਿੱਲੀ ਵੱਲ ਨੂੰ?
ਸਾਡੀ ਰਣਨੀਤੀ ਅੱਜ ਦੀ ਹੈ, ਸਿਰਫ ਅਸੀਂ ਪਿਛਲੇ ਕਾਫਲੇ ਨੂੰ ਉਡੀਕ ਰਹੇ ਹਾਂ। ਜਦੋਂ ਵੀ ਕਾਫਲਾ ਆਉਂਦਾ ਅਸੀਂ ਕੂਚ ਕਰਾਂਗੇ, ਜੋ ਇਹਨਾਂ ਨੇ ਕਰਨਾ ਕਰ ਲੈਣ।